ਔਰ ਹੁਣ ਇਹ ਕਿਹਾ ਜਾ ਰਿਹਾ ਕਿ ਅਗਲੇ ਦਿਨਾਂ ਦੇ ਵਿੱਚ 6500 ਬੰਦਾ ਉਹਨਾਂ ਨੇ ਡਿਪੋਰਟ, ਭਾਰਤ ਇੰਡੀਅਨ ਜਿਹੜਾ ਹੈ ਡਿਪੋਰਟ ਕਰਨਾ ਹੈ। ਸੋ ਜੇ 6500 ਇੰਡੀਅਨ ਡਿਪੋਰਟ ਕਰਨਾ ਹੈ ਤੇ ਜੇ ਅੱਧੇ ਵੀ ਪੰਜਾਬੀ ਹੋਏ ਤੇ ਸਮਝ ਲਓ ਤੇ 3000 3500 ਮੁੰਡਾ Canada ਤੋਂ ਪੰਜਾਬ ਆ ਰਿਹਾ।
ਬਿਲਕੁਲ ਬਿਲਕੁਲ
ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਜਿਵੇਂ Canada ਤੋਂ ਜਹਾਜ਼ ਭਰ ਭਰ ਆ ਰਹੇ ਸੀਗੇ ਨਾ, ਉਸ ਤਰ੍ਹਾਂ ਹੁਣ ਪੰਜਾਬ ਚ ਆਣਗੇ। ਹੁਣ Canada ਤੋਂ ਆਣਗੇ ਹੁਣ। ਔਰ ਕਿਹਾ ਜਾ ਰਿਹਾ ਕਿ ਜਿਹੜਾ 80 ਮਿਲੀਅਨ ਡਾਲਰ ਜਿਹੜੇ Canada ਨੇ ਉਹ ਜਿਹੜੇ ਬੰਦੇ ਡਿਪੋਰਟ ਕਰਨੇ ਆ ਉਹਨਾਂ ਦੇ ਖਰਚੇ ਵਾਸਤੇ ਰੱਖੇ। ਤੇ ਉਹਦੇ ਚ ਜਿਹੜੇ ਜ਼ਿਆਦਾਤਰ ਇਹਦੇ ਚ ਕੇਸ ਹੈ, ਉਹ ਜ਼ਿਆਦਾਤਰ ਇਹ ਜਿਹੜੇ ਜਿਹਨੇ ਜਾ ਕੇ ਉੱਥੇ ਅਸਾਈਲਮ ਲਈ ਹੈ ਜਾਂ ਫਿਰ ਉੱਥੇ ਕ੍ਰਿਮੀਨਲ ਕਿਸੇ ਐਕਟ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਆਏ, ਉਹ ਮੇਨ ਨਿਸ਼ਾਨਾ ਸਰਕਾਰ ਦਾ ਇਸ ਵੇਲੇ। ਤੇ ਸੈਂਟਰ ਦੇ ਵਿੱਚ ਜਿਹੜੀ ਉਹਨਾਂ ਦੀ ਫੈਡਰਲ ਗਵਰਨਮੈਂਟ ਕਹਿੰਦੇ ਜਿਹਨੂੰ, ਉੱਥੇ ਪਾਰਲੀਮੈਂਟ ਦੇ ਵਿੱਚ ਇੱਕ C12 bill ਆ ਰਿਹਾ ਹੈ। ਉਹ ਬਿੱਲ ਜਦੋਂ ਪਾਸ ਹੋ ਗਿਆ ਤੇ ਫਿਰ ਜਿਹੜੇ ਵਰਕ ਪਰਮਿਟ ਜਿਨ੍ਹਾਂ ਦੇ ਐਕਸਪਾਇਰ ਹੋਏ ਸਟੂਡੈਂਟਾਂ ਦੇ, PR ਨਹੀਂ ਮਿਲ ਰਹੀ ਹੈ, ਉਹਨਾਂ ਨੂੰ ਵੀ ਡਿਪੋਰਟ ਕਰਨ ਵਾਸਤੇ ਕੰਮ ਸ਼ੁਰੂ ਹੋ ਜਾਏਗਾ। ਜੇ ਅਸੀਂ 20, 21, 22 ਦੇ ਡਾਟੇ ਦੇਖੀਏ ਤਾਂ ਜਿਹੜੀ ਡਿਪੋਰਟੇਸ਼ਨ ਦੇ ਮਾਮਲੇ ਦੇ ਵਿੱਚ ਇੰਡੀਆ ਦੇ ਜਿਹੜੇ ਸਟੂਡੈਂਟ ਸੀਗੇ ਜਾਂ ਲੋਕ ਸੀਗੇ, ਉਹ ਲਗਾਤਾਰ ਉਹਨਾਂ ਦੀ ਗਿਣਤੀ ਵੱਧ ਰਹੀ ਸੀਗੀ ਤੇ ਪਿਛਲੇ 22, 23 ਤੱਕ ਉਹ ਦੂਜੇ ਨੰਬਰ ਤੇ ਸੀਗੇ। ਤੇ ਹੁਣ ਜਿਹੜਾ ਇਹ 25 ਦਾ ਡਾਟਾ ਆ ਰਿਹਾ, ਇਹਦੇ ਚ ਇੰਡੀਆ ਨੰਬਰ 1 ਹੋ ਗਿਆ।